ਲੋਕ ਬਣਾ ਤਾਂ ਦਈਏ ਯਾਰ, ਦੇਖਦਾ।
ਸਭ ਰਾਜਾ ਰਾਮ ਬਉਲਿਆ ਅਨੰਤ ਭਾਵ ਜੈ।
ਅੱਜ ਲਾਈਟ ਤੁਸੀਂ ਵੀ ਨਹੀਂ ਛੱਡੀ ਗਈ।
ਸਵੇਰੇ ਬਣਾ ਲਈ ਯਾਰ, ਧੁੱਪੇ ਆ ਕੇ। ਇਹ ਬਾਬਾ ਜੀ, ਲੋਹੜੀ ਦੇ ਤਿਉਹਾਰ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਹੈਪੀ ਵੱਲੋਂ ਹੈਪੀ ਲੋਹੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਖਾਲਸਾ ਜੀ। ਤੁਸੀਂ ਦੇਖ ਰਹੇ ਹੋ ਧੁੰਦ ਕਿੰਨੀ ਜ਼ਿਆਦਾ, ਸਰਦੀ ਵੱਧ ਗਈ ਹੈ ਤੇ ਛੋਟੀ ਜਿਹੀ ਟਕਸਾਲ ਇੱਕ ਲਗਾਈ ਗਈ ਹੈ। ਤੁਹਾਡਾ ਇਹ ਤੇ ਕੀ ਕੋਈ ਸਮਾਨ ਹੈ ਤੇ ਲੋਹੜੀ ਤੇ ਮਾਘੀ ਦੀ ਮੇ- ਤੁਸੀਂ ਕੀ ਦੋ ਸ਼ਬਦ ਆਮ ਪਬਲਿਕ ਜਨਤਾ ਨੂੰ ਕਹਿਣਾ ਚਾਹੋਗੇ?
ਸਾਡੇ ਕੋਲ ਮਾਘੀ ਦੇ ਤਿਉਹਾਰ 'ਤੇ ਗੁਰਦੁਆਰਾ ਖਾਲਸਾ ਦੇ ਕੋਲ ਵਧੀਆ ਚੰਗੀ ਕੁਆਲਿਟੀ ਦੇ ਸ਼ਹਿਦ, ਮੁਰੱਬੇ, ਔਰਗੈਨਿਕ ਗੁੜ, ਸ਼ੱਕਰ, ਸਾਡੇ ਕੋਲ ਅਚਾਰ, ਮੁਰੱਬੇ ਔਰ ਗੁਲਾਬ ਜਾਮਣ ਗਰਮ, ਗਜਰੇਲਾ ਦੇਸੀ ਘਿਓ ਦਾ, ਦੇਸੀ ਘਿਓ ਦੇ ਬਿਸਕੁਟ, ਇਹ ਹਰ ਤਰ੍ਹਾਂ ਦੇ ਔਰਗੈਨਿਕ ਹਨ। ਸਾਰੀ ਜਨਤਾ ਨੂੰ, ਸਾਰੀ ਸੰਗਤ ਨੂੰ ਚਾਹੀਦਾ ਕਿ ਔਰਗੈਨਿਕ ਵਧੀਆ ਸਮਾਨ ਖਾ ਕੇ ਆਪਣਾ ਭਵਿੱਖ, ਬੱਚਿਆਂ ਦਾ ਭਵਿੱਖ ਨੂੰ ਸਵਾਰਨ ਵਾਸਤੇ ਇਹ ਵੱਧ ਤੋਂ ਵੱਧ ਇਹ ਸਮਾਨ ਇੱਥੋਂ ਚੰਗੀ ਕੁਆਲਿਟੀ ਦਾ ਖਰੀਦ ਕੇ ਆਪਣੇ ਬੱਚਿਆਂ ਨੂੰ ਖਵਾਓ, ਆਪਣੀ ਸਿਹਤ ਦਾ ਧਿਆਨ ਰੱਖੋ। ਜਿੱਥੇ ਸੰਸਾਰ ਦੇ ਵਿੱਚ ਪਾਣੀ ਦੀ ਔਰ ਆਉਣ ਵਾਲੇ ਕੁਦਰਤ ਦੇ ਜਿਹੜੇ ਨਿਯਮ ਹਨ, ਉਹਨਾਂ ਦੇ ਹਿਸਾਬ ਮੁਤਾਬਕ ਇਹ ਵੱਧ ਤੋਂ ਵੱਧ ਬੱਚਿਆਂ ਨੂੰ ਔਰਗੈਨਿਕ ਗੁੜ, ਸ਼ੱਕਰ, ਚੰਗੇ ਮੁਰੱਬਾ, ਸ਼ੁੱਧ ਸ਼ਹਿਦ ਅਚਾਰ, ਹਰ ਤਰ੍ਹਾਂ ਦੇ ਬੱਚਿਆਂ ਨੂੰ ਚੰਗੇ ਸਮਾਨ ਖਰੀਦ ਕੇ ਬੱਚਿਆਂ ਨੂੰ ਖਵਾ, ਆਪਣੇ ਬੱਚ ਆਪਦੀ ਸਿਹਤ, ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ।
ਦੋ ਸ਼ਬਦ ਮਾਘੀ ਵਾਸਤੇ ਕਹੋ, ਜਿਨ੍ਹਾਂ ਨੂੰ ਮਾਘੀ ਦੇ ਇਤਿਹਾਸ ਬਾਰੇ ਨਹੀਂ ਪਤਾ, ਤੁਹਾਡਾ ਕੀ ਦੋ ਸ਼ਬਦ ਮਾਘੀ ਦੇ?
ਜਿਨ੍ਹਾਂ ਨੂੰ ਮਾਘੀ ਦੇ ਤਿਉਹਾਰ ਦਾ ਨਹੀਂ ਪਤਾ, ਸ੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦਾ ਤਿਉਹਾਰ, ਜਿਹੜਾ ਸ੍ਰੀ ਮੁਕਤਸਰ ਸਾਹਿਬ ਟੁੱਟੀ ਗੰਢ ਹਰ ਗੋਪਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਸਮੇਂ ਦੇ ਅੰਦਰ ਭਾਈ ਮਹਾਂ ਸਿੰਘ ਨੂੰ ਵਰ ਦਿੱਤੀ ਔਰ ਮੁਕਤੀ ਦਾ ਦਾਨ ਦਿੱਤਾ ਤੇ ਔਰ ਸੰਗਤਾਂ ਨੂੰ ਉਪਦੇਸ਼ ਦਿੱਤਾ। ਇਹ ਜਿਹੜਾ ਮਾਘੀ ਦਾ ਤਿਉਹਾਰ ਇਸ ਸਬੰਧ ਦੇ ਵਿੱਚ ਮਨਾਇਆ ਜਾਂਦਾ। ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਭਾਈ ਮਹਾਂ ਸਿੰਘ ਨੂੰ ਆਪਣਾ ਉਹ ਬੇਦਾਵਾ ਪਾੜ ਕੇ ਤੇ ਉਹਨੂੰ ਸਿੱਖੀ ਦੇ ਉਸ ਸੱਚੇ ਮਾਰਗ ਦੇ ਨਿਰੰਕਾਰ ਦੇ ਚਰਨਾਂ ਵਿੱਚ ਔਰ ਮੁਕਤੀ ਬਖਸ਼ਿਸ਼ ਕੀਤੀ। ਹਰ ਸੰਗਤਾਂ ਨੂੰ ਇਹ ਜਿਹੜਾ ਮਾਘੀ ਦਾ ਤਿਉਹਾਰ ਹੈ, ਇਸ ਕਰਕੇ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਲੋਹੜੀ ਦਾ ਤਿਉਹਾਰ ਤੇ ਸਵੇਰੇ ਮਾਘ ਦੀ ਸੰਗਰਾਂਦ ਦਾ ਦਿਨ ਸ਼ੁਰੂ ਹੋ ਰਿਹਾ ਹੈ। ਦੇਖਿਆ ਜਾਵੇ ਤਾਂ ਸ਼ਹਿਰ ਡਿਸਟ੍ਰਿਕਟ ਵਿੱਚ ਖੂਬ ਰੌਣਕਾਂ ਲੱਗੀਆਂ ਹਨ। ਮੱਕੋ ਦੀ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਨਾਲ ਮੁਰੱਬੇ, ਅਚਾਰ, ਸ਼ੁੱਧ ਆਰਗੈਨਿਕ ਤੇ ਨਾਲ ਹੀ ਗਜਰੇਲਾ। ਦੇਖਿਆ, ਇਹਨਾਂ ਨੇ ਖਾਲਸਾ ਜੀ ਨੂੰ ਦੱਸਿਆ ਕਿ ਚੀਜ਼ਾਂ ਓਰੀਜਨਲ ਖਾਣੇ ਚਾਹੀਦੀਆਂ ਹਨ ਜੋ ਸਹੀ ਹੁੰਦੀਆਂ ਨੇ। ਅੱਜ ਕੱਲ੍ਹ ਕਿਤੇ ਨਾ ਕਿਤੇ ਸਾਡੇ ਸਰੀਰਕ ਕਮੀ ਆ ਰਹੀ ਹੈ, ਕਮਜ਼ੋਰੀ ਆ ਰਹੀ ਹੈ, ਅਸੀਂ ਖਾਣ ਪੀਣ ਦਾ ਸਾਡਾ ਪਾਚਨ ਜੋ ਸਹੀ ਨਹੀਂ ਹੋ ਰਿਹਾ ਹੈਗਾ। ਇਹ ਇੱਕ ਮੈਸੇਜ ਦਿੱਤਾ ਗਿਆ ਇਹਨਾਂ ਨੇ ਵੀ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਬਾਕੀ ਸਾਗ ਦਾ ਘਰ ਦਾ ਭਾਗ। ਇਹ ਅਸੀਂ ਗੱਲ ਵੀ ਵਾਰ-ਵਾਰ ਕਹਿੰਦੇ ਹਾਂ, ਤੀਆਂ ਦਾ ਤਿਉਹਾਰ ਆ, ਲੋਹੜੀ ਦਾ ਤਿਉਹਾਰ, ਦੁੱਲੇ ਭੱਟੀ ਨੇ ਆਪਣੇ ਦੋ ਬ੍ਰਾਹਮਣ ਧੀਆਂ ਜੋ ਗਰੀਬ ਸੀ ਵਿਆਹੀਆਂ ਸੀਆਂ ਤੇ ਉਸ ਤੋਂ ਬਾਅਦ ਲੋਹੜੀ ਦੀ ਪਰੰਪਰਾ ਚੱਲਦੀ ਸੀ। ਇਸ ਤੋਂ ਬਾਅਦ ਮਾਘ ਦੇ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਚਾਲੀ ਮੁਕਤੇ ਨੂੰ ਮੁਕਤ ਕੀਤਾ ਸਿੰਘਾਂ ਨੂੰ, ਬੇਦਾਵਾ ਪੜਿਆ ਸੀ ਖਿਦਰਾਣੇ ਢਾਬ ਤੇ। ਉਸ ਤੋਂ ਬਾਅਦ ਸ਼੍ਰੀ ਮੁਕਤਸਰ ਸਾਹਿਬ ਉਸ ਦਾ ਨਾਮ ਪੈ ਗਿਆ ਸੀ। ਅੱਗੇ ਦੀ ਜਾਣਕਾਰੀ ਦਿੰਦੇ ਰਹਾਂਗੇ। ਫਰੀਦਕੋਟ ਤੋਂ ਚੌਵੀ ਨੈਸ਼ਨਲ ਚੈਨਲ ਲਈ ਸ਼ਰਨਜੀਤ।